ਵਾਹ ਗੁਰੂ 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 ਵਾਹ ਵਾਹਿ ਗੁਰੂ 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 ਵਾਹਿ ਵਾਹ ਗੁਰੂ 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 ਵਾਹਿ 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 गुरु वाह गुरु वाह गुरु गुरु वाह गुरु वाह गुरु गुरु वाह गुरु गुरु वाह गुरु वाह गुरु वाहिगुरु ਵਾਹ ਗੁਰੂ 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 ਵਾਹਿ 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 ਗੁਰੂ ਵਾਹ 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 ਗੁਰੂ ਵਾਹਿ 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 ਗੁਰੂ ਵਾਹ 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 ਗੁਰੂ ਵਾਹਿ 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 ਵਾਹਿ ਗੁਰੂ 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 ਵਾਹਿ ਵਾਹਿ ਗੁਰੂ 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 واہ گرو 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 جی کا واہ گرو جی کی فتح واہ گرو چچا ਗੁਰੂ ਰਾਮਦਾਸ ਧੰਨ ਗੁਰੂ ਅਰਜਨ ਦੇਵ ਧੰਨ ਗੁਰੂ ਰਾਮਦਾਸ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ